ਹਾਂਜੀ ਬੱਚੇ, ਦੇਖੋ ਹੁਣ ਆਹ ਪੱਤਿਆਂ ਦੇ ਉੱਪਰ ਨਾ ਆਪਾਂ ਇਹ ਲਿਫਾਫਾ ਚੜਾਵਾਂਗੇ, ਠੀਕ ਹੈ? ਲਿਫਾਫੇ 'ਚ ਦੇਖ ਲਓ ਕੁਛ ਹੈਗਾ?
ਨਹੀਂ।
ਚੈੱਕ ਕਰ ਸਕਦੇ ਹੋ?
ਨਹੀਂ, ਹੈ ਨਹੀਂ।
ਕੋਈ ਵੀ ਚੀਜ਼ ਹੋਵੇ ਲਿਫਾਫੇ 'ਚ। ਇੱਧਰ ਵੀ ਦੇਖ ਲਓ, ਹੈਗਾ ਕੁਛ ਲਿਫਾਫੇ 'ਚ? ਖਾਲੀ ਹੈ ਨਾ? ਚਲੋ ਹੁਣ ਮੈਂ ਲਿਫਾਫਾ ਇਹਦੇ ਉੱਪਰ ਪਾ ਦਿੰਦਾ। ਇਹ ਪੱਤਿਆਂ ਦੇ ਉੱਪਰ ਆਪਾਂ ਨੇ ਪਾਤਾ ਇੱਧਰ ਪਾ ਦਿੰਦੇ ਹਾਂ। ਉਰੇ ਟੰਗਣਾ ਸੌਖਾ ਹੋ ਜਾਏ। ਇੱਕ ਮਿੰਟ। ਲਓ ਜੀ, ਆਹ ਪੱਤਿਆਂ ਦੇ ਉੱਪਰ ਆਪਾਂ ਨੇ ਪਾਤਾ ਲਿਫਾਫਾ, ਠੀਕ ਹੈ? ਲਿਫਾਫੇ ਕੁਛ ਹੈਗਾ ਤਾਂ ਨਹੀਂ? ਪੱਤੇ ਤਾਂ ਹੈਗੇ ਨੇ, ਠੀਕ ਹੈ? ਪੱਤਿਆਂ ਦੇ ਉੱਪਰ ਆਪਾਂ ਨੇ ਕੀ ਬੰਨ੍ਹਤਾ?
ਧਾਗਾ।
ਧਾਗਾ, ਠੀਕ ਹੈ। ਹੁਣ ਦੇਖ ਲਓ, ਲਿਫਾਫੇ ਦੇ ਵਿੱਚ ਇਕੱਲੇ ਪੱਤੇ ਨੇ, ਹੋਰ ਇਹ 'ਚ ਆਪਾਂ ਨੇ ਕੁਛ ਨਹੀਂ ਪਾਇਆ, ਠੀਕ ਹੈ? ਤਾਂ ਥੋੜ੍ਹੇ ਟਾਈਮ ਬਾਅਦ ਦੇਖਾਂਗੇ ਆਪਾਂ ਇਹਨੂੰ, ਇਹਦੇ ਵਿੱਚ ਕੋਈ ਫਰਕ ਪਿਆ ਕਿ ਨਹੀਂ ਪਿਆ ਲਿਫਾਫੇ ਦੇ ਵਿੱਚ, ਠੀਕ ਹੈ? ਹਾਂਜੀ ਬੱਚੇ, ਹੁਣ ਦੇਖੋ ਆਪਾਂ ਇਹਨੂੰ ਖੋਲ੍ਹਦੇ ਹਾਂ, ਠੀਕ ਹੈ? ਇਹ ਆਪਾਂ ਨੇ ਦੇਖੋ ਬ੍ਰੇਕ ਟਾਈਮ ਦੇ ਵਿੱਚ ਆਪਾਂ ਨੇ ਇਹਨੂੰ ਬੰਨ੍ਹਿਆ ਸੀਗਾ ਲਿਫਾਫੇ ਨੂੰ। ਹੁਣ ਦੇਖੋ ਕੀ ਹੋ ਗਿਆ ਇਹ 'ਚ, ਕੀ ਹੋ ਗਿਆ ਇਹਦੇ 'ਚ? ਦੇਖੋ, ਦਿਖ ਰਿਹਾ ਪਾਣੀ? ਦੇਖੋ, ਆਹ ਦੇਖੋ, ਕਿੰਨਾ ਪਾਣੀ ਆ ਗਿਆ ਇਹਦੇ 'ਚ ਨਾ। ਆਹ ਦੇਖ, ਦਿਖਦਾ ਪਾਣੀ? ਕਿੱਥੋਂ ਆਇਆ ਪਾਣੀ ਇਹ? ਆਹ ਦੇਖੋ, ਤੁਹਾਨੂੰ ਕੱਢ ਕੇ ਦਿਖਾਉਂਦਾ ਪਾਣੀ। ਆਹ ਦੇਖੋ, ਪਹਿਲਾਂ ਜੋ ਲਗਾਇਆ ਸੀ ਲਿਫਾਫਾ ਖਾਲੀ ਸੀਗਾ ਨਾ। ਆਹ ਦੇਖੋ, ਪਾਣੀ ਡਿੱਗ ਰਿਹਾ ਨਾ। ਕਿੱਥੋਂ ਆਇਆ ਪਾਣੀ ਇਹ? ਪੌਦੇ ਦੇ ਪੱਤਿਆਂ ਦੇ ਵਿੱਚੋਂ। ਪੌਦੇ ਦੇ ਪੱਤਿਆਂ 'ਚੋਂ ਪਾਣੀ ਆਇਆ। ਪੌਦੇ ਦੇ ਪੱਤਿਆਂ 'ਚ ਪਾਣੀ ਕਿਵੇਂ ਆ ਗਿਆ? ਆਪਾਂ ਨੂੰ ਪਤਾ ਹੈ ਵੀ ਜਿਹੜੀਆਂ ਪੌਦੇ ਦੀਆਂ ਜੜ੍ਹਾਂ ਨੇ ਪਾਣੀ ਚੂਸਦੀਆਂ ਨੇ, ਠੀਕ ਹੈ? ਪੌਦੇ ਦੇ ਤਣੇ ਰਾਹੀਂ ਪਾਣੀ ਜਿਹੜਾ ਪੌਦੇ ਦੇ ਪੱਤਿਆਂ ਤੱਕ ਆ ਜਾਂਦਾ ਹੈ। ਤੇ ਪੱਤਿਆਂ ਦੇ ਵਿੱਚ ਕੀ ਹੁੰਦੇ ਨੇ? ਸਟੋਮੈਟਾ। ਉਹਨਾਂ ਸਟੋਮੈਟਾ ਰਾਹੀਂ ਪੌਦੇ ਦੇ ਪੱਤੇ ਦੇ ਵਿੱਚ ਨਾਲੇ ਤਾਂ ਗੈਸਾਂ ਦਾ ਆਦਾਨ ਪ੍ਰਦਾਨ ਹੁੰਦਾ, ਨਾਲੇ ਕੀ ਆ, ਪਾਣੀ ਉੱਡਦਾ ਹੈਗਾ। ਜਦੋਂ ਪੌਦੇ ਦੇ ਪੱਤੇ ਦੇ ਵਿੱਚ ਪਾਣੀ ਭਰ ਜਾਂਦਾ ਹੈ ਤਾਂ ਉਦੋਂ ਸਟੋਮੈਟਾ ਖੁੱਲ੍ਹ ਜਾਂਦੇ ਨੇ ਤੇ ਪਾਣੀ ਕੀ ਆ, ਹਵਾ ਦੇ ਵਿੱਚ ਰਲ ਜਾਂਦਾ ਹੈ। ਠੀਕ ਹੈ, ਇਹੀ ਕਾਰਨ ਹੈ ਵੀ ਜੇ ਆਪਾਂ ਗਰਮੀ ਦੇ ਦਿਨਾਂ ਦੇ ਵਿੱਚ ਦਰਖਤ ਦੇ ਹੇਠਾਂ ਬੈਠਦੇ, ਆਪਾਂ ਨੂੰ ਠੰਡਕ ਮਹਿਸੂਸ ਹੁੰਦੀ ਹੈ, ਕਿਉਂਕਿ ਪੌਦੇ ਦੇ ਪੱਤਿਆਂ ਦੇ ਸਟੋਮੈਟਾ ਦੇ ਵਿੱਚੋਂ ਪਾਣੀ ਕੀ ਹੈਗਾ, ਉੱਡਦਾ ਹੈਗਾ। ਕਿੱਧਰ ਜਾਂਦਾ ਉੱਡ ਕੇ? ਸਾਡੀ ਹਵਾ ਦੇ ਵਿੱਚ ਰਲ ਜਾਂਦਾ ਹੈ। ਠੀਕ ਹੈ, ਤਾਂ ਇਸ ਤਰ੍ਹਾਂ ਇਹ ਲਿਫਾਫੇ ਦੇ ਵਿੱਚ ਜਿਹੜਾ ਪਾਣੀ ਆ ਉਹ ਆ ਚੁੱਕਿਆ ਹੈਗਾ।